ਤੇ ਕਿਵੇਂ ਕਾਂਗਰਸ ਦੀ ਉਸ ਵੇਲੇ ਦੀ ਲੀਡਰਸ਼ਿਪ, ਜਿਹਦੀ ਅਗਵਾਈ ਰਾਜੀਵ ਗਾਂਧੀ ਕਰ ਰਿਹਾ ਸੀ, ਕਿ ਉਹਨਾਂ ਨੇ ਵੋਟਰ ਲਿਸਟਾਂ ਲੈ ਕੇ ਘਰਾਂ ਨੂੰ ਮਾਰਕ ਕੀਤਾ ਕਿ ਇਹ ਘਰ ਸਰਦਾਰ ਦਾ ਕਿਹੜਾ, ਉੱਥੇ ਗੋਲ ਚੱਕਰ ਲਗਾ ਕੇ ਉਹਨੂੰ ਆਇਡੈਂਟੀਫਾਈ ਕਰਕੇ ਫਿਰ ਉੱਥੇ ਕੈਰੋਸੀਨ ਪਾਊਡਰ ਰਾੜਾਂ ਲੈ ਕੇ ਉਸ ਘਰ ਦੇ ਦੁਆਲੇ ਹੋ ਜਾਂਦੇ ਸੀ। ਗੁਰਦੁਆਰੇ ਜਿਹੜੇ ਸੀ ਉਹਨਾਂ ਨੂੰ ਜਲਾਇਆ ਗਿਆ ਔਰ ਉਹਨਾਂ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਬਖਸ਼ਿਆ ਨਹੀਂ ਗਿਆ। ਤੇ ਸਰਕਾਰੀ ਰਿਕਾਰਡ ਕਹਿੰਦਾ ਕਿ 3000 ਤੋਂ ਵੱਧ ਸਿੱਖਾਂ ਦਾ ਉਸ ਵੇਲੇ ਹਾਂਜੀ, 31 ਅਕਤੂਬਰ ਤੋਂ ਲੈ ਕੇ ਤੇ ਹਾਂ, ਉਹ ਜਿਹੜਾ ਐਡਾ ਵੱਡਾ ਘੱਲੂਘਾਰਾ ਵਾਪਰਿਆ, ਤਾਂ ਉਸ ਚੀਜ਼ ਦਾ ਵੀ ਇਹਨਾਂ ਨੂੰ ਪਤਾ ਸੀ।
ਦਿੱਲੀ, ਇਕੱਲੇ ਦਿੱਲੀ ਦੇ ਅੰਦਰ? 2 ਜਾਂ 3 ਨਵੰਬਰ ਤੱਕ ਹੋਏ।
ਉਹਦੀ ਫਿਰ 10 ਕਮਿਸ਼ਨ ਬਣੇ। ਉਹ ਕਮਿਸ਼ਨ ਆ ਜੀ ਪੋਟਾ ਰੋਸ਼ੀ ਕਮਿਸ਼ਨ ਹੈ, ਆ ਰੰਗਾਨਾਥ ਕਮਿਸ਼ਨ ਹੈ, ਆ ਢੀਂਗਰਾ ਕਮਿਸ਼ਨ ਹੈ। ਉਹ ਜਿੰਨੇ ਵੀ ਕਮਿਸ਼ਨ ਬਣੇ, ਉਹਨਾਂ ਕਮਿਸ਼ਨਾਂ ਨੇ ਵੀ ਇਨਸਾਫ ਨਹੀਂ ਦਿੱਤਾ। 10 ਸਾਲ ਇਹ ਪ੍ਰਾਈਮ ਮਿਨਿਸਟਰ ਰਹੇ ਨੇ।
ਈਵਨ ਕਿ ਨਾਨਾਵਤੀ ਕਮਿਸ਼ਨ ਤੇ ਵੀ ਕੋਈ ਐਕਸ਼ਨ?
ਨਾਨਾਵਤੀ ਕਮਿਸ਼ਨ ਦੇ ਵੀ ਉਹਦੇ 'ਚ ਵੀ ਇੱਕ ਸਿਰਫ ਰੀਹੈਬਿਲਿਟੇਸ਼ਨ ਦੀ ਗੱਲ ਕੀਤੀ ਗਈ, ਇਹ ਤੋਂ ਬਾਅਦ ਕੁਝ ਨਹੀਂ ਹੋਇਆ।
ਉਦੋਂ ਡਾਕਟਰ ਮਨਮੋਹਨ ਸਿੰਘ ਚੁੱਪ ਰਹੇ।
ਚੁੱਪ ਰਹੇ।